ਪਰਮ ਸਤਿਕਾਰਯੋਗ ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਸਾਰੀਆਂ ਸੰਗਤਾਂ ਨੂੰ ਦਾਸ ਜਸਵਿੰਦਰ ਸਿੰਘ ਫੱਤਾ ਮਾਲੋਕਾ ਬੇਨਤੀ ਕਰਦਾ ਹੈ ਕਿ ਇਹ ਵੀਡੀਓ ਸਤਿਕਾਰਯੋਗ ਬਾਬਾ ਪ੍ਰੀਤਮ ਸਿੰਘ ਜੀ ਬਰਨਾਲੇ ਵਾਲੇ, ਜਿਨ੍ਹਾਂ ਦੇ ਬਾਬਤ ਪਿਛਲੇ ਬੀਤੇ ਦਿਨੀਂ ਕੁਝ ਕੁ ਦਿਨ ਪਹਿਲਾਂ 8-9 ਤਰੀਕ ਦੀ ਗੱਲ ਹੈ, 8-9 ਤਰੀਕ, 8-9 ਜੂਨ 2025, ਛੇਵੇਂ ਮਹੀਨੇ ਨੂੰ ਬਾਬਾ ਜੀ ਦੀ ਕੁੱਟਮਾਰ ਹੋਈ ਉੱਥੇ ਕੋਈ ਜਿਹੜਾ ਮਰਜ਼ਾਦਾ ਦੇ ਸੰਬੰਧ ਵਿੱਚ ਗੁਰਦੁਆਰਾ ਸਾਹਿਬ ਜਥੇਦਾਰ ਬਰਮਾ ਸਿੰਘ ਦੀ ਟੀਮ ਵੱਲੋਂ, ਉਹਦੇ ਬਾਬਤ ਕੁਝ ਕੁ ਵਿਚਾਰਾਂ ਕਰਨਾ ਚਾਹੁੰਦਾ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਇਹ ਵੀਡੀਓ 18 ਤਰੀਕ ਨੂੰ ਇਕੱਠ ਰੱਖਣ ਬਾਬਤ ਹੈ। ਸਾਰੇ ਸਿੰਘਾਂ ਨੂੰ ਇਹ ਵੀਡੀਓ ਪਹੁੰਚਦੀ ਜ਼ਰੂਰ ਕਰਿਓ, ਤਾਂ ਕਿ ਉੱਥੇ ਜੋ ਵੀ ਵਾਪਰਿਆ ਮਰਜ਼ਾਦਾ ਦੇ ਸੰਬੰਧ ਵਿੱਚ, ਉਹ ਆਪਾਂ ਨੂੰ ਸਾਰਿਆਂ ਨੂੰ ਪੂਰੀ ਜਾਣਕਾਰੀ ਮਿਲ ਸਕੇ ਤੇ ਉਹਦਾ ਚੱਲ ਰਿਹਾ ਰੌਲਾ, ਉਹਦੇ ਵਿੱਚ ਕੱਲੇ ਕੱਲੇ ਸਿੰਘ ਦਾ, ਗੁਰਮੁਖਾਂ ਦਾ ਸਹਿਯੋਗ ਪੈ ਸਕੇ। ਸ਼ੇਅਰ ਕਰਨੀ, ਕਮੈਂਟ ਵਿੱਚ ਜਿੱਦਾਂ ਦਾ ਵੀ ਤੁਸੀਂ ਚਾਹੁੰਦੇ ਹੋ ਉੱਦਾਂ ਦਾ ਲਿਖਣਾ ਜ਼ਰੂਰ। ਹੁਣ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇੱਕ ਵਾਰਾਂ ਸਾਰੀਆਂ ਸੰਗਤਾਂ ਨੇ ਫਤਿਹ ਪ੍ਰਵਾਨ ਕਰਨੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਬਾਬਾ ਪ੍ਰੀਤਮ ਸਿੰਘ ਜੀ ਬਰਨਾਲੇ ਤੋਂ, ਉਹਨਾਂ ਦੇ ਆਪਣੇ ਨਿੱਜੀ ਸਥਾਨ ਤੇ ਸੇਵਾ ਚੱਲ ਰਹੀ ਹੈ ਬਾਬਾ ਪ੍ਰੀਤਮ ਸਿੰਘ ਜੀ ਵੱਲੋਂ। ਉੱਥੇ ਕੁਝ ਕੁ ਜਥੇਦਾਰ ਸਤਿਕਾਰਯੋਗ ਗਿਆਨੀ ਬਰਮਾ ਸਿੰਘ ਜੀ ਅਜਨਾਲ ਵਾਲੇ, ਉਹਨਾਂ ਵੱਲੋਂ, ਉਹਨਾਂ ਦੇ ਸਮੁੱਚੇ ਜਥੇ ਵੱਲੋਂ ਕੁਝ ਕੁ ਕਾਰਵਾਈ ਕੀਤੀ ਗਈ ਮਰਜ਼ਾਦਾ ਨੂੰ ਮੁੱਖ ਰੱਖਦਿਆਂ। ਉਹਨਾਂ ਨੂੰ ਪਤਾ ਲੱਗਿਆ, ਸਿੰਘਾਂ ਕੋਲੋਂ ਕਹਿ ਲਓ, ਸੰਗਤ ਕੋਲੋਂ ਕਹਿ ਲਓ, ਕਿ ਉਹਨਾਂ ਦੇ ਸਥਾਨ ਤੇ ਪੇਟੀ ਵਿੱਚ ਗੁਰਬਾਣੀ ਦੇ ਗੁਟਕਾ ਸਾਹਿਬ ਜਾਂ ਹੋਰ ਕੋਈ ਗ੍ਰੰਥ ਪੇਟੀ ਵਿੱਚ ਇੱਕ ਥਾਂ ਤੇ ਚੱਪਲਾਂ, ਪਾਟੇ ਹੋਏ ਕਛਹਿਰੇ ਤੇ ਗੁਰਬਾਣੀ ਦੇ ਗੁਟਕਾ ਸਾਹਿਬ ਸ਼ਿਕਾਇਤ ਰੂਪ ਵਿੱਚ ਕਿਸੇ ਨੇ ਦੱਸਿਆ ਕਿ ਉੱਥੇ ਬੇਅਦਬੀ ਹੁੰਦੀ ਹੈ ਤੇ ਉਹਨਾਂ ਨੇ ਆਪਣੇ ਤੌਰ ਤੇ ਜਾ ਕੇ ਖੰਡਾ ਖੜਕਾਤਾ। ਤੇ ਸਤਿਕਾਰਯੋਗ ਬਾਬਾ ਪ੍ਰੀਤਮ ਸਿੰਘ ਜੀ, ਜਿਨ੍ਹਾਂ ਦੀ ਜਵਾਨੀ ਤੋਂ ਲੈ ਕੇ ਜਾਂ ਬਚਪਨ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸੇਵਾ ਸੰਭਾਲ ਨੂੰ ਮੁੱਖ ਰੱਖਦਿਆਂ ਬੜੀ ਜ਼ਿੰਦਗੀ ਦਾ ਲੰਬਾ ਅਰਸਾ ਸੇਵਾ ਵਿੱਚ ਲਾਇਆ।
ਤੇ ਚਲੋ ਗਲਤੀਆਂ ਵੀ ਹੋ ਜਾਂਦੀਆਂ, ਗਲਤੀਆਂ ਵੀ ਬੰਦਿਆਂ ਕੋਲੋਂ ਹੁੰਦੀਆਂ। ਹੋ ਸਕਦਾ ਜਾਣੇ ਅਣਜਾਣੇ ਉਹਨਾਂ ਕੋਲੋਂ ਐਸੀ ਗਲਤੀ ਹੋਈ ਜਾਂ ਕਿਸੇ ਨੇ ਜਾਣ ਕੇ ਕੀਤੀ, ਇਹ ਤਾਂ ਉੱਥੇ ਜਾ ਕੇ ਪਤਾ ਚੱਲੇਗਾ। ਪਰ ਜੋ ਸੁਣਨ ਵਿੱਚ ਆਇਆ ਜਥੇਦਾਰ ਵਰਮਾ ਸਿੰਘ ਜੀ ਕੋਲੋਂ, ਉਹ ਸਾਡੇ ਵੀ ਮਿੱਤਰ ਹੈ ਵਧੀਆ ਜਥੇਦਾਰ ਵਰਮਾ ਸਿੰਘ ਜੀ, ਤੇ ਉਹ ਇਹ ਸੁਣਨ ਵਿੱਚ ਆਇਆ ਵੀ ਉੱਥੇ ਜੋ ਵੀ ਹੋ ਰਿਹਾ ਸੀ ਉਹ ਗਲਤ ਹੋ ਰਿਹਾ ਸੀ, ਸਾਡੇ ਤੋਂ ਉਹ ਦੇਖਿਆ ਨਹੀਂ ਗਿਆ ਜਾਂ ਝੱਲਿਆ ਨਹੀਂ ਗਿਆ ਦੇਖ ਕੇ। ਇਸ ਕਰਕੇ ਸਾਨੂੰ ਇਹ ਕਾਰਵਾਈ ਕਰਨ ਤੇ ਮਜਬੂਰ ਹੋਣਾ ਪਿਆ ਬਾਬਾ ਪ੍ਰੀਤਮ ਸਿੰਘ ਜੀ ਬਰਨਾਲੇ ਵਾਲਿਆਂ ਨੂੰ ਕੁੱਟਣ ਵਾਸਤੇ। ਤੇ ਅਸੀਂ ਜੋ ਵੀ ਕਾਰਵਾਈ ਕੀਤੀ ਹੈ, ਉਹ ਕਹਿੰਦੇ ਵੀ ਸਾਨੂੰ ਸੰਤੁਸ਼ਟੀ ਹੈ, ਸਾਨੂੰ ਕੋਈ ਇਹ ਤੇ ਗਿਲਾ, ਸਾਨੂੰ ਕੋਈ ਇਹ ਤੇ ਚਿੰਤਾ ਨਹੀਂ ਹੈ ਵੀ ਸਾਡੇ ਤੋਂ ਗਲਤ ਹੋਇਆ। ਪਰ ਇਹ ਸਭ ਕੁਝ ਚੱਲਦਿਆਂ ਬਹੁਤ ਹੀ ਸਤਿਕਾਰਯੋਗ ਸ੍ਰੀਮਾਨ ਸਤਿਕਾਰਯੋਗ ਸੰਤ ਗਿਆਨੀ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲੇ, ਉਹਨਾਂ ਦੇ ਨਾਲ ਟਕਰਾਅ ਪੈਦਾ ਹੋਇਆ ਜਥੇਦਾਰ ਵਰਮਾ ਸਿੰਘ ਜੀ ਦਾ, ਕਿਉਂਕਿ ਸਤਿਕਾਰਯੋਗ ਗਿਆਨੀ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲੇ, ਉਹਨਾਂ ਨੇ ਇੱਕ ਵੀਡੀਓ ਪਾਈ ਬਾਬਾ ਪ੍ਰੀਤਮ ਸਿੰਘ ਜੀ ਦੇ ਹੱਕ ਵਿੱਚ ਵੀ ਇਹ ਜੋ ਵੀ ਹੋਇਆ ਗਲਤ ਹੋਇਆ, ਤੇ ਜਥੇਦਾਰ ਵਰਮਾ ਸਿੰਘ ਜੀ ਕਹਿੰਦੇ ਵੀ ਜੋ ਵੀ ਹੋਇਆ ਠੀਕ ਹੋਇਆ। ਦੇਖੋ, ਦਾਸ ਸਭ ਤੋਂ ਪਹਿਲਾਂ ਇੱਥੇ ਇੱਕ ਬੇਨਤੀ ਕਰਨੀ ਚਾਹੁੰਦਾ ਹੈ ਕਿ ਕੋਈ ਵੀ ਵੀਡੀਓ ਪਾਉਣ ਤੋਂ ਪਹਿਲਾਂ, ਭਾਵੇਂ ਉਹ ਜਥੇਦਾਰ ਵਰਮਾ ਸਿੰਘ ਜੀ ਹੈ, ਭਾਵੇਂ ਸਤਿਕਾਰਯੋਗ ਸੰਤ ਗਿਆਨੀ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲੇ ਹੈ, ਜਾਂ ਸਾਡੇ ਕਮੈਂਟ ਕਰਨ ਵਾਲੇ ਸਿੰਘ ਹੈ, ਸਭ ਤੋਂ ਪਹਿਲਾਂ 100 ਵਾਰੀ ਸੋਚੋ, ਫੇਰ ਬੋਲੋ। ਬੋਲ ਕੇ 100 ਵਾਰੀ ਨਾ ਸੋਚੋ। ਜਦੋਂ ਬੋਲ ਤਾਂ ਉਸ ਤੋਂ ਬਾਅਦ ਸੋਚੀਏ ਕਿ ਕੀ ਬੋਲਿਆ ਗਿਆ, ਕਿਵੇਂ ਬੋਲਿਆ ਗਿਆ, ਬਾਅਦ ਚ ਉਹਨੂੰ ਵਿਚਾਰੀਏ, ਨਹੀਂ, ਵਿਚਾਰ ਕੇ ਬੋਲੋ। ਕਿਉਂਕਿ ਅੱਜ ਸਿੱਖ ਪੰਥ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਵਾਪਰ ਰਹੀਆਂ ਹਨ, ਜਿਹਨੂੰ ਸੁਣ ਕੇ ਜਾਂ ਦੇਖ ਕੇ ਆਮ ਸਿੱਖ ਸੰਗਤਾਂ ਦਾ ਵਿਸ਼ਵਾਸ ਹੈ ਜਿਹੜਾ ਉਹ ਘਟਦਾ ਜਾ ਰਿਹਾ ਹੈ, ਟੁੱਟਦਾ ਜਾ ਰਿਹਾ ਹੈ। ਇਹ ਕਾਰਨ ਕੀ ਹੈ? ਕਿਉਂਕਿ ਅਸੀਂ ਕਈ ਵਾਰੀ ਇਹ ਹੁੰਦਾ ਵੀ ਆਮ ਜਿਹੜੇ ਸਿੰਘ ਆ ਜਾਂ ਸਿੱਖ ਸੰਗਤਾਂ ਨੇ, ਉਹ ਆਪਣੇ ਨੰਬਰ ਬਣਾਉਣ ਬਾਬਤ ਹੀ ਕੋਈ ਨਾ ਕੋਈ ਵੀਡੀਓ ਪਾਈ ਰੱਖਦੇ ਆ, ਤੇ ਉਹ ਆਪਣੇ ਨੰਬਰ ਤਾਂ ਬਣਾ ਲੈਂਦੇ ਆ, ਪਰ ਖਾਲਸੇ ਪੰਥ ਵਿੱਚ ਕਈ ਵਾਰਾਂ ਵੱਡਾ ਬਖੇੜਾ ਖੜ੍ਹਾ ਕਰ ਦਿੰਦੇ ਆ ਜਾਂ ਨੁਕਸਾਨ ਕਰ ਦਿੰਦੇ ਆ। ਇਸ ਕਰਕੇ ਵੀਡੀਓ ਪਾਉਣ ਤੋਂ ਪਹਿਲਾਂ 100 ਵਾਰੀ ਸੋਚੋ, ਵਿਚਾਰੋ, ਫਿਰ ਵੀਡੀਓ ਪਾਓ। ਦਾਸ ਨੇ ਵੀ ਇਹ ਵੀਡੀਓ ਤਾਂ ਪਾਈ ਹੈ ਕਿ ਪਹਿਲਾਂ ਸਤਿਕਾਰਯੋਗ ਸੰਤ ਗਿਆਨੀ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲਿਆਂ ਨਾਲ ਗੱਲ ਹੋਈ, ਫਿਰ ਸਤਿਕਾਰਯੋਗ ਗਿਆਨੀ ਵਰਮਾ ਸਿੰਘ ਜੀ ਨਾਲ, ਕਿਉਂਕਿ ਉਹ ਵੀ ਸਾਡੇ ਇੱਕ ਗੂੜ੍ਹੇ ਅੱਛੇ ਮਿੱਤਰ ਹੈ, ਉਹਨਾਂ ਨਾਲ ਵੀ ਗੱਲ ਹੋਈ। ਉਹਨਾਂ ਨੂੰ ਵੀ ਅਸੀਂ ਪੁੱਛਿਆ ਤੇ ਸਤਿਕਾਰਯੋਗ ਬਾਬਾ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲਿਆਂ ਨੂੰ ਵੀ ਪੁੱਛਿਆ। ਫਿਰ ਉਹਨਾਂ ਦੀ ਆਗਿਆ ਲੈ ਕੇ ਇਹ ਵੀਡੀਓ ਪਾਈ ਹੈ, ਤਾਂ ਕਿ ਜਿਹੜਾ ਇਹ ਦੋਨਾਂ ਸ਼ਖਸੀਅਤਾਂ ਦੀ ਆਗਿਆ ਇਹ ਇਸ ਕਰਕੇ ਲਈ ਹੈ ਕਿ ਆਪਾਂ ਕੋਈ ਵੀ ਬਖੇੜਾ ਹੈ, ਕਿਸੇ ਤਰ੍ਹਾਂ ਦਾ ਵੀ ਟਕਰਾਅ ਹੈ, ਉਹ ਟਕਰਾਅ ਨਹੀਂ ਹੋਣ ਦੇਣਾ। ਭਾਵੇਂ ਵਰਮਾ ਸਿੰਘ ਨਾਲ ਬਾਬਾ ਜੀ ਦਾ ਹੈ ਤੇ ਭਾਵੇਂ ਬਾਬਾ ਜੀ ਨਾਲ ਸਤਿਕਾਰਯੋਗ ਗਿਆਨੀ ਵਰਮਾ ਸਿੰਘ ਦਾ ਹੈ ਜਾਂ ਹੋਰ ਸਿੰਘਾਂ ਦਾ, ਟਕਰਾਅ ਨਹੀਂ ਪੈਦਾ ਹੋਣ ਦੇਣਾ ਆਪਾਂ ਨੇ। ਤੇ ਦੋਨਾਂ ਸ਼ਖਸੀਅਤਾਂ ਨੂੰ ਦਾਸ ਸਮਝਾਉਣ ਦੇ ਸਮਰੱਥ ਤਾਂ ਨਹੀਂ ਹੈ, ਪਰ ਜਿੰਨਾ ਕੁ ਵੀ ਅਸੀਂ ਉਹ ਚਿੜੀ ਚੁੰਝ ਵਾਲੀ ਗੱਲ ਵੀ ਜਿੰਨਾ ਵੀ ਅਸੀਂ ਸਹਿਯੋਗ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਤਕਰੀਬਨ ਤਕਰੀਬਨ ਉਹ ਸਾਡਾ ਸਫਲ ਹੋਇਆ। ਤੇ ਦੋਨਾਂ ਨੇ ਦਾਸ ਦੀ ਬੇਨਤੀ ਨੂੰ ਪ੍ਰਵਾਨ ਕਰਕੇ, ਬਾਬਾ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲਿਆਂ ਨੇ ਅਤੇ ਸਤਿਕਾਰਯੋਗ ਗਿਆਨੀ ਵਰਮਾ ਸਿੰਘ ਜੀ ਨਾਲ ਵਾਲਿਆਂ ਨੇ, ਦੋਨਾਂ ਨੇ ਬੇਨਤੀ ਪ੍ਰਵਾਨ ਕੀਤੀ ਅਤੇ ਇਕੱਠ ਬਾਬਤ ਸਾਨੂੰ ਹੁਕਮ ਕੀਤਾ ਕਿ ਕੋਈ ਐਸੀ ਵੀਡੀਓ ਪਾਓ ਵੀ ਜਿਹੜਾ ਆਪਣਾ ਇਕੱਠ ਹੋ ਕੇ ਉੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਵੀ ਹੋਵੇ, ਅਤੇ ਨਾਲ ਜਿਹੜਾ ਸਤਿਕਾਰਯੋਗ ਬਾਬਾ ਰਾਜਵਿੰਦਰ ਸਿੰਘ ਘਰਾਂਗਣੇ ਵਾਲਿਆਂ ਦੇ ਦੱਸਣਯੋਗ ਮੁਤਾਬਕ ਗੱਲ ਆਈ ਹੈ ਵੀ ਉੱਥੇ ਕੁਝ ਕੁ ਜਿਹੜਾ ਸਥਾਨ ਹੈ ਬਾਬਾ ਪ੍ਰੀਤਮ ਸਿੰਘ ਜੀ ਦਾ, ਉਹ ਆਪਣਾ ਨਿੱਜੀ ਸਥਾਨ ਹੈ, ਨਾ ਕਿ ਕਿਸੇ ਜਥੇਬੰਦੀ ਦੁਆਰਾ ਜਾਂ ਨਾ ਕਿਸੇ ਲੋਕਾਂ ਦੁਆਰਾ, ਸੰਗਤਾਂ ਦੁਆਰਾ ਬਣਿਆ ਹੋਇਆ। ਉਹਨਾਂ ਨੇ ਆਪਣੀ ਮਿਹਨਤ ਕਰਕੇ 70-80 ਸਾਲ ਦੇ ਵਿੱਚ ਆਪਣਾ ਸਥਾਨ ਬਣਾਇਆ ਹੈ। ਤੇ ਉੱਥੇ ਕੁਝ ਕੁ ਸ਼ਖਸੀਅਤਾਂ ਕਹਿ ਲਓ ਜਾਂ ਕੁਝ ਕੁ ਲੋਕ ਕਹਿ ਲਓ, ਉਹ ਕਬਜ਼ਾ ਕਰਨਾ ਚਾਹੁੰਦੇ ਹੈ ਬਾਬਾ ਪ੍ਰੀਤਮ ਸਿੰਘ ਜੀ ਬਰਨਾਲੇ ਵਾਲਿਆਂ ਨੂੰ ਬਦਨਾਮ ਕਰਕੇ। ਇਹਦੇ ਬਾਬਤ ਉੱਥੇ ਜਾ ਕੇ ਖੁੱਲ੍ਹ ਕੇ ਵਿਚਾਰਾਂ ਕਰਨੀ ਹੈ। ਵਿਚਾਰਾਂ ਕਰਨ ਦੇ ਬਾਬਤ ਸਤਿਕਾਰਯੋਗ ਗਿਆਨੀ ਵਰਮਾ ਸਿੰਘ ਜੀ ਵੱਲੋਂ ਦਾਸ ਨੇ ਇਜਾਜ਼ਤ ਲੈਤੀ ਹੈ ਅਤੇ ਬਾਬਾ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲਿਆਂ ਤੋਂ ਇਜਾਜ਼ਤ ਲੈਤੀ ਹੈ ਕਿ ਇਹ ਇਕੱਠ ਦਿਨ ਬੁੱਧਵਾਰ 18 ਤਰੀਕ, 18 ਜੂਨ, ਛੇਵਾਂ ਮਹੀਨਾ 2025 ਅਤੇ ਸਮਾਂ ਹੈ ਸਵੇਰੇ ਤਕਰੀਬਨ 10 ਵਜੇ ਦਾ। ਸਵੇਰੇ 9 ਤੋਂ ਲੈ ਕੇ 10 ਵਜੇ ਤੱਕ ਸਤਿਕਾਰਯੋਗ ਬਾਬਾ ਪ੍ਰੀਤਮ ਸਿੰਘ ਜੀ, ਉਹਨਾਂ ਦੇ ਅਸਥਾਨ ਤੇ ਇਹ ਇਕੱਠ ਰੱਖਿਆ ਗਿਆ ਹੈ। ਸੰਗਤ ਦਾ, ਖੁੱਲ੍ਹੇ ਸ਼ਰੇਆਮ ਸੰਗਤਾਂ ਦਾ ਇਕੱਠ ਵੀ ਹੈ, ਗ੍ਰੰਥੀ ਗੁਰਮੁਖਾਂ ਗਿਆਨੀਆਂ ਦਾ ਇਕੱਠ ਵੀ ਹੈ। ਉੱਥੇ ਇਕੱਠ ਦੇ ਵਿੱਚ ਆਪਾਂ ਜਿਹੜੇ ਸੁਚੱਜੇ ਢੰਗ ਨਾਲ ਫੈਸਲੇ ਲੈਣੇ ਹੈ, ਨਾ ਉਹ ਇਕੱਲੇ ਬਾਬਾ ਜਸਵਿੰਦਰ ਸਿੰਘ ਨੇ, ਨਾ ਬਾਬਾ ਰਾਜਵਿੰਦਰ ਸਿੰਘ ਜੀ ਨੇ, ਨਾ ਬਾਬਾ ਵਰਮਾ ਸਿੰਘ ਨੇ ਜਾਂ ਕਿਸੇ ਹੋਰ ਨੇ, ਸਾਰਿਆਂ ਨੇ ਰਲ ਕੇ ਇਕੱਠਾ ਫੈਸਲਾ ਲੈਣਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਬਹਾਲ, ਸਤਿਕਾਰ ਬਹਾਲ ਕਿਵੇਂ ਕੀਤਾ ਜਾਵੇ।
ਤੇ ਜਿਵੇਂ ਵੀ ਉੱਥੇ ਹੋਇਆ, ਆਪਾਂ ਨੇ ਸਤਿਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਾਰ ਸ਼ਬਦ ਉੱਥੇ ਆਪਾਂ ਨੇ ਬੋਲਣੇ ਨੇ। ਜਥੇਬੰਦੀਆਂ ਨੂੰ ਬੇਨਤੀ ਹੈ ਦਾਸ ਦੀ ਕਿ ਕੋਈ ਵੀ ਗ੍ਰੰਥੀ ਸਭਾ ਦਾ ਨੁਮਾਇੰਦਾ ਹੈ ਕਹਿ ਲਓ ਜਾਂ ਗ੍ਰੰਥੀ ਸਤਿਕਾਰਯੋਗ ਗਿਆਨੀ ਕਹਿ ਲਓ, ਉੱਥੇ 18 ਤਰੀਕ ਦਿਨ ਬੁੱਧਵਾਰ ਨੂੰ 10 ਵਜੇ ਤੋਂ ਪਹਿਲਾਂ ਪਹੁੰਚਣ ਦੀ ਕਿਰਪਾਲਤਾ ਕਰਿਓ। ਲੋਕੇਸ਼ਨ ਦਿੱਤੀ ਜਾਵੇਗੀ, ਲੋਕੇਸ਼ਨ ਵੀਡੀਓ ਤੇ ਲਿਖ ਕੇ ਪਾਈ ਜਾਵੇਗੀ ਤੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਨਾ। ਤੇ ਦਾਸ ਇਹ ਬੇਨਤੀ ਕਰਦਾ ਕਿ ਸਾਰੀਆਂ ਗ੍ਰੰਥੀ ਸਭਾਵਾਂ ਜੋ ਵੀ ਉੱਥੇ ਪਹੁੰਚ ਸਕਦਾ ਪਹੁੰਚਿਓ ਬਰਨਾਲਾ ਵਿਖੇ, ਸ਼ਹਿਰ ਬਰਨਾਲਾ ਤੇ ਗੁਰਦੁਆਰਾ ਸਤਿਕਾਰਯੋਗ ਬਾਬਾ ਪ੍ਰੀਤਮ ਸਿੰਘ ਜੀ ਦੇ ਉੱਦਮ ਸਦਕਾ ਜਿਹੜਾ ਬਣਿਆ ਹੋਇਆ ਹੈ, ਉਹਦਾ ਕੀ ਨਾਮ ਹੈ, ਉਹ ਆਪਾਂ ਸਾਰਾ ਕੁਝ ਲੋਕੇਸ਼ਨ ਸਕਰੀਨ ਤੇ ਲਿਖ ਕੇ ਪਾ ਦਾਂਗੇ, ਉਹਦੇ ਮੁਤਾਬਕ ਤੁਸੀਂ ਆ ਜਾਣਾ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਬਾਕੀ ਦਾਸ ਬੇਨਤੀ ਕਰਦਾ ਹੈ, ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ, ਸਿੱਖ ਸੰਗਤਾਂ, ਗ੍ਰੰਥੀ ਸਿੰਘ, ਇਹ ਰਲ ਕੇ ਚੱਲੋ। ਆਪਣਾ ਜਿਹੜਾ ਇੱਕ ਗ੍ਰੰਥੀ ਸਿੰਘ, ਇੱਕ ਕਮੇਟੀ ਅਤੇ ਸੰਗਤ, ਇਹ ਇੱਕ ਸੁਮੇਲ ਹੈ ਸਾਡਾ। ਜੇ ਇਹਨੂੰ ਅਸੀਂ ਨਾ ਸਾਂਭਿਆ ਤਾਂ ਸਾਡਾ ਨੁਕਸਾਨ ਬਹੁਤ ਵੱਡਾ ਹੋਵੇਗਾ। ਇਸ ਕਰਕੇ ਆਪਾਂ ਸਾਰੇ ਰਲ ਕੇ ਰਹੀਏ। ਗ੍ਰੰਥੀ ਸਿੰਘ ਆਪਸ ਵਿੱਚ ਝਗੜਨ ਦੀ ਬਜਾਏ ਉਹਨਾਂ ਜਿਹੜੇ ਖਾਲਸਾ ਪੰਥ ਦੇ ਵਿੱਚ ਕੋਈ ਬਖੇੜਾ ਖੜ੍ਹਾ ਕਰਨ ਵਾਲੇ ਬੰਦੇ ਹੈ ਜਾਂ ਕੋਈ ਗਲਤ ਬੰਦੇ ਹੈ, ਉਹਨਾਂ ਅਨਸਰਾਂ ਨਾਲ ਆਪਾਂ ਝਗੜੀਏ, ਆਪਾਂ ਆਪਸ ਵਿੱਚ ਨਾ ਦੂਰੀ ਬਣਾਈਏ। ਸਤਿਕਾਰਯੋਗ ਗਿਆਨੀ ਵਰਮਾ ਸਿੰਘ ਜੀ ਨੂੰ ਬੇਨਤੀ ਹੈ, ਤੁਸੀਂ ਬੜੇ ਇੱਕ ਸੁਚੱਜੇ ਢੰਗ ਨਾਲ ਸੇਵਾਵਾਂ ਨਿਭਾ ਰਹੇ ਹੋ, ਬਹੁਤ ਧੰਨਵਾਦ ਹੈ ਤੁਹਾਡਾ। ਤੇ ਤੁਸੀਂ ਵੀ ਠੰਡੇ ਮੱਤੇ ਨਾਲ ਬੜਾ ਪਿਆਰ ਨਾਲ ਚੱਲੋ। ਸਤਿਕਾਰਯੋਗ ਬਾਬਾ ਰਾਜਵਿੰਦਰ ਸਿੰਘ ਜੀ ਵੀ ਘਰਾਂਗਣੇ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਤੁਹਾਡੇ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਮਹਾਨ ਕਿਰਪਾ ਹੈ, ਬੜੀ ਮਾਲਕ ਦੀ ਕਿਰਪਾ ਹੈ, ਚੰਗੇ ਅੱਛੇ ਕੀਰਤਨ ਕਰਨ ਵਾਲੇ ਹੋ, ਸੰਤ ਮਹਾਂਪੁਰਖ ਨਾਮ ਜਪਣ ਵਾਲੇ ਹੋ, ਸੰਗਤਾਂ ਨੂੰ ਸਮਝਾਉਣ ਵਾਲੇ ਹੋ। ਸਾਡੇ ਵਰਗੇ ਤੁਹਾਨੂੰ ਨਹੀਂ ਸਮਝਾ ਸਕਦੇ। ਇਸ ਕਰਕੇ ਤੁਹਾਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਸਮਝ ਕੇ ਚੱਲੋ। ਜਿਹੜਾ ਝਗੜਾ ਅਸੀਂ ਆਪਸ ਵਿੱਚ ਟਕਰਾਅ ਪੈਦਾ ਕੀਤਾ ਹੋਇਆ, ਇਹਨੂੰ ਨਾ ਕਰੀਏ ਅੱਗੇ ਵਾਸਤੇ। ਦਾਸ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰੇ ਸਿੰਘਾਂ ਨੇ ਬਰਨਾਲਾ ਵਿਖੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ। 18 ਤਰੀਕ ਦਿਨ ਬੁੱਧਵਾਰ ਨੂੰ ਸਾਰੀਆਂ ਸੰਗਤਾਂ ਨੇ ਬੇਨਤੀ ਪ੍ਰਵਾਨ ਕਰਨੀ, ਵੀਡੀਓ ਅੱਗੇ ਦੀ ਅੱਗੇ ਸ਼ੇਅਰ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।